ਵਿਆਹ ਦੇ 11 ਸਾਲ ਬਾਅਦ ਇੱਕ ਮਹਿਲਾ ਘਰੋਂ ਭੱਜ ਕੇ ਆਪਣੇ ਬਾਈਫਰੈਂਡ ਨਾਲ ਵਿਆਹ ਕਰਵਾ ਰਹੀ ਸੀ ਉਸ ਤੋਂ ਬਾਅਦ ਉਸਦੇ ਪਤੀ ਨੂੰ ਸੇਪਨਕ ਲੱਗ ਜਾਂਦੀ ਹੈ ਉਸ ਤੋਂ ਬਾਅਦ ਉਸ ਦੇ ਵੱਲੋਂ ਪੁਲਿਸ ਨੂੰ ਕੰਪਲੇਂਟ ਦਰਜ ਕਰਵਾਈ ਗਈ ਤੇ ਉਸ ਮਹਿਲਾ ਨੂੰ ਪੁਲਿਸ ਦੇ ਵੱਲੋਂ ਗ੍ਰਫਤਾਰ ਕਰ ਲਿਆ ਗਿਆ ਦਰਸਲ ਇਸ ਮਹਿਲਾ ਦਾ ਵਿਆਹ 11 ਸਾਲ ਪਹਿਲਾਂ ਹੋ ਚੁੱਕਿਆ ਸੀਗਾ ਉਸ ਤੋਂ ਬਾਅਦ ਦੱਸਿਆ ਜਾ ਰਿਹਾ ਹੈ ਕਿ ਉਸਨੇ ਆਪਣੇ ਪ੍ਰੇਮੀ ਦੇ ਨਾਲ ਵਿਆਹ ਕਰਵਾਉਣ ਦੇ ਲਈ ਘਰ ਦੇ ਵਿੱਚੋਂ ਗਹਿਣੇ ਚੋਰੀ ਕੀਤੇ ਘਰ ਦੇ ਵਿੱਚੋਂ ਨਕਦੀ ਲੱਖਾਂ ਦੀ ਚੋਰੀ ਕੀਤੀ ਗਈ ਤੇ ਦੱਸਿਆ ਜਾ ਰਿਹਾ ਹੈ ਕਿ ਸਾਰਾ ਸਮਾਨ ਲੈ ਕੇ ਆਪਣੇ ਬੁਆਏਫਰੈਂਡ ਦੇ ਨਾਲ ਉਹ ਘਰੋਂ ਪੱਜ ਜਾਂਦੀ ਹੈ ਉਸ ਤੋਂ ਬਾਅਦ ਉਸਦੇ ਪਤੀ ਦੇ ਵੱਲੋਂ ਕੇਸ ਦਰਜ ਕਰਵਾਇਆ ਜਾਂਦਾ ਹੈ 6 ਤਰੀਕ ਨੂੰ ਦੱਸਿਆ ਜਾ ਰਿਹਾ ਹੈ ਕਿ ਉਹ ਘਰੋਂ ਫਰਾਰ ਹੋਈ ਸੀ ਆਪਣੇ ਪ੍ਰੇਮੀ ਦੇ ਨਾਲ ਪਰ ਬਾਅਦ ਦੇ ਵਿੱਚ ਅਗਲੇ ਦਿਨ ਆਪਣੇ ਹੀ ਬੁਆਏਫਰੈਂਡ ਦੇ ਨਾਲ ਉਹ ਹੋਟਲ ਦੇ ਵਿੱਚ ਵਿਆਹ ਕਰਵਾ ਰਹੀ ਸੀ ਵਿਆਹ ਸਮਾਗਮ ਦੇ ਵਿੱਚ ਪਹੁੰਚੀ ਹੋਈ ਸੀ ਜਿਸ ਤੋਂ ਪਾਨਕੇ ਉਸਦੇ ਪਤੀ ਨੂੰ ਲੱਗਦੀ ਹੈ ਤੇ ਉਸਦੇ ਵੱਲੋਂ ਪੁਲਿਸ ਅਧਿਕਾਰੀਆਂ ਨੂੰ ਇਸ ਸੰਬੰਧੀ ਸੂਚਨਾ ਦਿੱਤੀ ਗਈ ਪੁਲਿਸ ਅਧਿਕਾਰੀਆਂ ਨੂੰ ਇਸ ਸੰਬੰਧੀ ਜਾਣਕਾਰੀ ਦਿੱਤੀ ਤੇ ਉਸ ਤੋਂ ਬਾਅਦ ਪੁਲਿਸ ਨੇ ਮਹਿਲਾ ਨੂੰ ਤਾਂ ਗ੍ਰਿਫਤਾਰ ਕਰ ਲਿਆ ਪਰ ਉਸ ਦਾ ਪ੍ਰੇਮੀ ਫਰਾਰ ਚੱਲ ਰਿਹਾ ਜਿਸ ਨੂੰ ਲੱਭਣ ਦੇ ਲਈ ਪੁਲਿਸ ਟੀਮ ਵੱਲੋਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਅੱਜ ਇੱਕ ਘਟਨਾ ਲੁਧਿਆਣਾ ਦੀ ਦੱਸੀ ਜਾ ਰਹੀ ਹੈ ਜਿੱਥੇ ਕਿ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ ਤਕਰੀਬਨ ਵਿਆਹ ਦੇ 11 ਸਾਲਾਂ ਬਾਅਦ ਇਸ ਮਹਿਲਾ ਦੇ ਵੱਲੋਂ ਆਪਣੇ ਪ੍ਰੇਮੀ ਦੇ ਨਾਲ ਘਰੋਂ ਭੱਜ ਆ ਗਿਆ ਘਰ ਦੇ ਵਿੱਚੋਂ ਚੋਰੀ ਕੀਤੀ ਗਈ ਗਹਿਣੇ ਚੋਰੀ ਕੀਤੇ ਗਏ ਪੈਸਾ ਚੋਰੀ ਕੀਤਾ ਗਿਆ ਤੇ ਆਪਣੇ ਪ੍ਰੇਮੀ ਦੇ ਨਾਲ ਫਰਾਰ ਹੋ ਜਾਂਦੀ ਹੈ ਤੇ ਹੋਟਲ ਦੇ ਵਿੱਚ ਇਸ ਦੇ ਵੱਲੋਂ ਆਪਣੇ ਪ੍ਰੇਮੀ ਦੇ ਨਾਲ ਵਿਆਹ ਰਚਾਇਆ ਜਾ ਰਿਹਾ ਸੀ ਪਰ ਉੱਥੇ ਇਸ ਦਾ ਪਤੀ ਪਹੁੰਚ ਜਾਂਦਾ ਤੇ ਪੁਲਿਸ ਅਧਿਕਾਰੀਆਂ ਨੂੰ ਇਸ ਸੰਬੰਧੀ ਸੂਚਨਾ ਦੇ ਦਿੰਦਾ ਤੇ ਬਾਅਦ ਦੇ ਵਿੱਚ ਇਸ ਮਹਿਲਾ ਨੂੰ ਪੁਲਿਸ ਅਧਿਕਾਰੀਆਂ ਦੇ ਵੱਲੋਂ ਗ੍ਰਫਤਾਰ ਕਰ ਲਿਆ ਤੇ ਇਸ ਦਾ ਬੋਏਫ੍ਰੈਂਡ ਫਰਾਰ ਦੱਸਿਆ ਜਾ ਰਿਹਾ ਜਿਸ ਨੂੰ ਲੱਭਣ ਦੇ ਲਈ ਪੁਲਿਸ ਅਧਿਕਾਰੀਆਂ ਦੇ ਵੱਲੋਂ ਕੋਸ਼ਿਸ਼ਾਂ ਲਗਾਤਾਰ ਕੀਤੀਆਂ ਜਾ ਰਹੀਆਂ ਨੇ ਮਾਮਲਾ ਵੀ ਮੈਰੀਜ ਦਾ ਵਾਹ ਉਹਨਾਂ ਨੇ ਮੇਰੀ ਵਾਈਫ ਨੂੰ ਨਾ ਕਰੋ ਚਲੀ ਗਈ ਆ ਉਹ ਫਿਰੇ ਇਹ ਮੇਰੇ ਮੁੰਡੇ ਨਾਲ ਗਈ ਆ ਜੀ ਉਹਦੇ ਮੁੰਡੇ ਦੀ ਗੱਡੀ ਜਿਹੜੀ ਨੰਬਰ ਪਲੇਟ ਆ ਉਹ ਵੀ ਫੇਕ ਆਈ ਆ ਇਸ ਨੰਬਰ ਜਿਹੜਾ ਵਾ ਉਹ ਦੁਬਰੀ ਰੋਡ ਤੇ ਬੋਲਦਾ ਪਿਆ ਵਾ ਕਰੋ ਉਹ ਆਪਣਾ ਗਹਿਣੇ ਤੇ ਕੁਛ ਕੈਸ਼ ਨਾਲ ਲੈ ਕੇ ਜੀ। ਕੋਈ ਨਹੀਂ ਕਿਹਾ ਹੋਏ ਕਿ ਪਤਾ ਨਹੀਂ। ਜੰਮਾ ਨਹੀਂ ਲਾ ਕੁਝ ਜਿਹੜਾ ਸਰਚਾ ਬਣ ਕੇ ਪਰਾਇਆ ਵਾ। ਕੀ ਵਾਦਾ ਹੋਣਾ ਕਿ ਬਿਲਕੁਲ ਵਾਦਾ ਹੋਣਾ ਚਾਹੀਦਾ ਜਾਇਓ ਕਿ ਹੋ ਗਈ। ਬਿਲਕੁਲ ਵਾਦਾ ਹੋਣਾ ਚਾਹੀਦਾ ਵੀਰੇ ਆਪਣਾ ਗੱਡੀ ਦੇ ਨੰਬਰ ਪਲੇਟ ਦੇਖਾ। ਉਹਦੇ ਨੰਬਰ ਪਲੇਟ ਦੇ ਆਪਣਾ ਆਰਟੀ ਰਿਪੋਰਟ ਨੂੰ ਕੋਣੀ ਚਾਹੀਦੀ ਇਹਨਾਂ ਨੂੰ। ਇਹ ਤੁਹਾਨੂੰ ਕਾਫੀ ਦਿਨ ਹੋ ਗਏ ਪਰਚਾ ਦਰਜ ਕਰਾਏ ਜੀ। ਉਸੋ ਆਪਣਾ ਇਹਨਾਂ ਨੇ ਮੈਰਿਜ ਕੀਤੀ ਆ ਮੈਰਿਜ ਪਹਲੇ ਸੇ ਆਪਣਾ ਨਹਿਰ ਦੇ ਉੱਪਰ ਪ੍ਰੈਜ਼ੀਡੈਂਸੀ ਉੱਥੇ ਉਹਨਾਂ ਦੀ ਮੈਰਿਜ ਹੋਈ ਆ ਤੇ ਉਹਨਾਂ ਦੇ ਜਿਹੜੇ ਥੱਲੇ ਵਾਲੇ ਸੀਸੀਟੀਵੀ ਕੈਮਰੇ ਆ ਉਹ 7 ਤਰੀਕ ਦੇ ਬੰਦ ਆ ਬਾਕੀ ਤਰੀਕ ਤੇ ਚੱਲਦੇ ਪਿਆ ਤੇ ਬਾਹਰ ਐਂਟ੍ਰੈਂਸ ਵਾਲਾ ਕੈਮਰਾ ਚੱਲਦਾ ਪਿਆ ਤੇ ਵਿਆਹ ਹੋਇਆ ਜੀ ਇਹਨਾਂ ਦਾ 7 ਤਰੀਕ ਨੂੰ ਚੌਥੇ ਮਹੀਨੇ ਬਰਾਬਰ ਬਹੁਤ ਬਾਰ ਰੈਕਸ ਨਹੀਂ ਰੈਕਸ ਮਿਲਿਆ ਰੈਕਸ ਉਹ ਜਸਪੀਰ ਗੌਰ ਕੁੜੀ ਦੀ ਮੇਰੀ ਵਾਈਫ ਨਹੀਂ ਹੈ ਮੁੰਡਾ ਆ ਕੇ ਪੜੀਦਾ ਨਹੀਂ ਮੁੰਡੇ ਦੀ ਰੈਸਟ ਨਹੀਂ ਪਈ ਕਿੰਨੇ ਦਿਨ ਹੋ ਗਏ ਉਹ ਮੁੰਡੇ ਦੀ ਰੈਸਟ ਨਹੀਂ ਪਾ ਰਹੇ ਹਾਂ ਜੀ ਬਣਵਾ ਦਿੱਤੀ ਕੋਈ ਨਹੀਂ ਮੈਂ ਜੀ ਕੋਲ ਤੋਂ ਮਿਲੇ ਅਸੀਂ ਕਰਵਾ ਲਈਏ ਆ ਜੀ ਵੀ ਨਾਮ ਕਰਦੇ ਆ ਨਾ ਉਹਨਾਂ ਨਾਲ ਯਾਤਰੀ ਲੱਗ ਪਿੱਤਾ ਤੇ ਵੀ ਦਸਨ ਪ੍ਰੋਡਕਟ ਦਾ ਆ ਬਾਜ਼ਾਰ ਵੀ ਚੱਲਿਆ ਆ ਹਾਂ ਜਦਨੇ ਕਿਹਦਾ ਹਾਰਡ ਕਾਰਡ ਕਰਵਾਇਆ ਜੀ ਦੋਵਾਰ ਅਨੰਦ ਕਰਦੇ ਹਾਂ ਜੀ ਹਾਂ ਜੀ ਉਹ ਹੋਟਲ ਵਾਲੇ ਵੀ ਪਰਚਾ ਦਰਜ ਹੋਣਾ ਚਾਹੀਦਾ ਜੀ ਤੇ ਆਪਣਾ ਗੁਰਦੁਆਰੇ ਤੇ ਵੀ ਪਰਚਾ ਦਰਜ ਹੋਣਾ ਚਾਹੀਦਾ ਉਹਨੇ ਨੰਦ ਕਾਰਜ ਕੀਤੇ ਹਾਰਡ ਕਾਰਡ ਨਹੀਂ ਦੇਖਿਆ ਉਹਨਾਂ ਨੇ ਪ੍ਰੋਪਰ ਤਰੀਕੇ ਨਾਲ ਇਹ ਮਿਨੀਪੁਕਟ ਦੇ ਨਾਲ ਹੋਇਆ ਉਹਦਾ ਜਿਹੜਾ ਮੁੰਡੇ ਦਾ ਪਿਓ ਆ ਹਰਦੀਪ ਸਿੰਘ ਖਾਲਸਾ ਉਹ ਆਪਣੇ ਆਪਣੀ ਅਕਾਲੀ ਲੀਡਰ ਦਾ ਪ੍ਰਧਾਨ ਕਹਰੇ ਆਵਾ ਕਿ ਮੋਟੇ ਪੁਰੀ ਬਿਨ ਕਾਰਵਾਈ ਮੇਰੇ ਦਬਾਅ ਪਾਣੀ ਕੋਸ਼ਿਸ਼ ਕੀਤੀ ਆ ਬਿਲਕੁਲ ਪੂਰਾ ਦਬਾਅ ਪਾਣ ਦੀ ਕੋਸ਼ਿਸ਼ ਕੀਤੀ ਰਣ ਬਹੁਤ ਤਰ੍ਹਾਂ ਦੇ ਫੋਨ ਆਏ ਨੇ ਤੇ ਉਹ ਕੱਲ੍ਹ ਜੀ ਨੇ ਪ੍ਰਧਾਨ ਐਦਾ ਹਾਂ ਜਿਹੜੀ ਸੀਸੀਟੀਵੀ ਹੈਗੀ ਜੀ ਪੂਰਾ ਗੱਡੀ ਦੇ ਵਿੱਚ ਉਹ ਕੈਮਰਾ ਲੱਗ ਗਿਆ ਬੰਦੇ ਦੀ ਪੂਰੀ ਆਪਣਾ ਡੀਵੀਆਰ ਦੀ ਕੀਤੀ ਹੋਈ ਹੈ ਹਾਂ ਜਿਹੜੇ ਨੰਬਰ ਤੇ ਫਰਜੀ ਹੈ ਜੀ ਗੁਰੇ ਦਾ ਨੰਬਰ ਤੇ ਅਸਲੀ ਨੰਬਰ ਇਹਨਾਂ ਦਾ ਪੀਵੀ 10 ਜੀਵਾਈ 6006 ਆ ਤੇ ਇਹਦਾ ਬ੍ਰਦਰ ਆ ਥਨੀ ਥਨੀ 2 ਕੋਈ ਆਪਣਾ ਬਲੌਗਰ ਆ ਤੇ ਨਾਲ ਆਪਣਾ ਸ੍ਰਿੰਦਰ ਵਲੌਗ ਬਣਾਉਂਦੇ ਆ ਤੇ ਉਹਦਾ ਰੀਅਲ ਬ੍ਰਦਰ ਉਹਨਾਂ ਦੇ ਜਿੰਨੇ ਵਲੌਗ ਹਨ ਸਾਰਿਆਂ ਚ ਗੱਡੀ ਜੁੜੀ ਹੋਈ ਹੈ ਮੇਰੀ ਮੈਰੀ ਨੂੰ 12 ਸਾਲ ਹੋ ਗਏ ਵੀਰੇ 11 ਸਾਲ ਦਾ ਮੇਰਾ ਬੱਚਾ ਹੈ ਯਾਦ ਹੈ ਇਹਨਾਂ ਦਾ ਪਰਿਵਾਰ ਸਾਰਾ ਸ਼ਾਮਿਲ ਹਾਂ ਜਿਹੜਾ ਪਰਿਵਾਰ ਵਿਆਹ ਦੇ 350 ਬੰਦਾ ਸ਼ਾਮਿਲ ਸੀ ਉਹਨੇ ਪਰਿਵਾਰ ਸੀ 350 ਬੰਦਾ ਬੰਨੋਂ ਪਤਾ ਨਹੀਂ ਕੀ ਆਲਰੇਡੀ ਹੋ ਗਿਆ ਉਹ ਉਹਨਾਂ ਨੂੰ ਪਤਾ ਸੀ ਜੀ ਨਹੀਂ ਪਤਾ ਸੀ ਇਸ ਬਾਰੇ ਆਪਾਂ ਨੂੰ ਪੂਰੀ ਜਾਣਕਾਰੀ ਨਹੀਂ ਆਪਾਂ ਹੀ ਮੰਗ ਰਹੇ ਹਾਂ ਕਿ ਉਹ ਪਹਿਲ ਸਹੀ ਵਰਦਾਦਰਜ ਹੋਣਾ ਚਾਹੀਦਾ ਜੇ ਇਹਨਾਂ ਦਾ ਵਿਆਹ ਦੀ ਧਾਰਾ 494 ਤੇ ਗੱਡੀ ਦੀ ਟੇਕ 67 ਆ ਦੀ ਜੋ ਕਰਵਾਈਓ ਹੋਣੇ ਜੀ ਉਹਦੇ ਵਿੱਚ ਇਹ ਸੀ ਕਿ ਸੰਦੀਪ ਸਿੰਘ ਨੇ ਆਪਣਾ ਬਿਆਨ ਰਜਿਸਟਰ ਕਰਵਾਇਆ ਸੀ ਕਿ 6/24 ਨੂੰ ਜਿਹੜਾ ਵਾ ਉਹਦੀ ਪਤਨੀ ਸੰਦੀਪ ਜਸਪ੍ਰੀਤ ਕੌਰ ਆਪਣੇ ਕਿਸੇ ਮਨੀ ਉਹਦਾ ਫਰੈਂਡ ਹੋਏਗਾ ਉਹਦੇ ਨਾਲ ਰਲ ਕੇ ਜਿਹੜਾ ਵਾ ਅਲਮਾਰੀ ਵਿੱਚੋਂ ਗਹਿਣਾ ਤੇ 2 ਲੱਖ ਰੁਪਏ ਕੈਸ਼ ਜਿਹੜਾ ਸੀ ਉਹ ਚੋਰੀ ਕਰਕੇ ਲੈ ਗਈ ਸੀ ਤਾਂ ਜਿਹਦੇ ਸਬੰਧੀ ਜਿਹੜਾ ਵਾ ਅਸੀਂ ਮੁਕੱਦਮਾ ਨੰਬਰ 34 ਮਿਤੀ 13/24 ਅੰਡਰ ਸੈਕਸ਼ਨ 380 34 ਆਈਪੀਸੀ ਦਾ ਫਰਜ ਡਿਸਟ੍ਰਿਕਟ ਕਰ ਦਿੱਤਾ ਆਇਆ ਹੈ ਤੇ ਜਸਪ੍ਰੀਤ ਕੌਰ ਨੂੰ ਵੀ ਅਰੈਸਟ ਕਰ ਲਿਆ ਹੋਇਆ ਹੈ ਤੇ ਉਹਨਾਂ ਨੂੰ ਜੁਡੀਸ਼ੀਅਲ ਛਡ ਆਏ ਆ ਤੇ ਮਨੀ ਦੀ ਹੈ ਜਿਹੜੀ ਅਰੈਸਟ ਬਾਕੀ ਆ ਤੇ ਮੈਨੂੰ ਇੱਕ ਹੋਟਲ ਦੇ ਅਲਜ਼ਾਮ ਲਾਏ ਜਾ ਰਹੇ ਨੇ ਕਹਿੰਦੇ ਵੀ ਉਹਨਾਂ ਤੇ ਵੀ ਮਕਦਮਾ ਦਰਜ ਕੀਤਾ ਜਾਵੇ ਉਹਨਾਂ ਤੇ ਵੀ ਕਿ ਉਹਨਾਂ ਨੇ ਵਿਆਹ ਉਹਨਾਂ ਨੇ ਚੈੱਕ ਨਹੀਂ ਕੀਤਾ ਆਧਾਰ ਕਾਰਡ ਤੇ ਵਾਈਫ ਆਫ ਲਿਖਿਆ ਸੀ ਉਹਨਾਂ ਦੇ ਹਾਂਜੀ ਮੈਰਿਜ ਸਬੰਧੀ ਅਸੀਂ ਵੈਰੀਫਾਈ ਕਰ ਰਹੇ ਆ ਜੋ ਵੀ ਫੈਕਟ ਸਾਹਮਣੇ ਆਉਣਗੇ ਉਹਦੇ ਅਕੋਰਡਿੰਗ ਅਸੀਂ ਕਾਰਵਾਈ ਕਰਾਂਗੇ ਬਾਅਦਾਂ ਕੀਤਾ ਜਾਏਗਾ ਮਤਲਬ ਵਿੱਚ ਹਾਂਜੀ ਹਾਂਜੀ ਜੋ ਵੀ ਫੈਕਟ ਸਾਹਮਣੇ ਆਉਣਗੇ ਉਹਦੇ ਅਕੋਰਡਿੰਗ ਕਾਰਵਾਈ ਕਰਾਂਗੇ ਇੱਕ ਮੈਮ ਇਹਨਾਂ ਦੇ ਆਨੰਦ ਕਿਏਤੇ ਬਾਰੇ ਜੇ ਲੜਕੀ ਨੇ ਕੁਛ ਨਹੀਂ ਦੱਸਿਆ ਹੋਇਆ ਸਾਨੂੰ ਮਤਲਬ ਉਹ ਆਂਦੀ ਮੈਨੂੰ ਨਹੀਂ ਪਤਾ ਕਿੱਥੇ ਆ ਤੇ ਜਦੋਂ ਦੋਸ਼ੀ ਮਨੀ ਫੜਿਆ ਜਾਏਗਾ ਉਦੋਂ ਜਿਹੜਾ ਜੋ ਵੀ ਫੈਕਟ ਸਾਹਮਣੇ ਆਉਣਗੇ ਉਹਦੇ ਫੜੀਏ ਸਾਰਵੇਂ ਕਰਨਾ ਹੈ